ਹਾਂਜੀ, ਤਾਂ ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਤਾਂ ਲਗਭਗ ਨੌ ਵੱਜ ਚੁੱਕੇ ਨੇ। ਰਾਤ ਢਾਈ ਦੋ ਵਜੇ ਵੀ ਉੱਠੇ ਸੀ, ਜਦੋਂ ਗਾਗਰ ਨਦੀ ਤੋਂ ਭਰਨ ਜਾਂਦੇ ਬਾਬਾ ਜੀ। ਉਸ ਤੋਂ ਬਾਅਦ ਥੋੜ੍ਹਾ ਲੇਟ ਉੱਠੇ ਤੇ ਹੁਣ ਆਪਾਂ ਚੱਲਦੇ ਹਾਂ। ਅੱਜ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜਿੱਥੇ ਵੀ ਗਏ। ਤਾਂ ਚਲੋ ਚੱਲਦੇ ਹਾਂ ਲਿਫਟ ਤੋਂ ਥੱਲੇ ਜੀ। ਤਾਂ ਲੰਗਰ ਦਾਲ ਫੁਲਕਾ। ਹਾਂਜੀ, ਤਾਂ ਲੰਗਰ ਖਾ ਕੇ ਆ ਚੁੱਕੇ ਆਪਾਂ ਤੇ ਹੁਣ ਆਪਾਂ ਥੋੜ੍ਹਾ ਜਿਹਾ ਇੱਥੇ ਸਰਾਵਾਂ ਦਿਖਾਉਂਦਾ ਤੁਹਾਨੂੰ, ਨਿਵਾਸ ਸਥਾਨ। ਆਪਾਂ ਹੁਣ ਪਹਿਲਾਂ ਆਏ ਹਾਂ ਬਾਬਾ ਬੁੱਢਾ ਜੀ ਐਨ ਆਰ ਆਈ ਯਾਤਰੀ ਨਿਵਾਸ। ਦੇਖੋ ਜੀ, ਤੇ ਇੱਕ ਤੁਹਾਨੂੰ ਹੋਰ ਅੱਗੇ ਚੱਲ ਕੇ ਦਿਖਾਉਂਦੇ ਹਾਂ। ਆ ਜੀ ਬਾਜ਼ਾਰ ਥੋੜ੍ਹਾ ਜਿਹਾ ਲੰਗਰ ਸਾਹਿਬ ਗੁਰਦੁਆਰਾ ਸਾਹਮਣੇ। ਇੱਧਰ ਤਾਂ ਥੋੜ੍ਹੀਆਂ ਬਹੁਤ ਦੁਕਾਨਾਂ ਨੇ, ਜ਼ਿਆਦਾ ਬਾਜ਼ਾਰ ਨਹੀਂ ਹੈ। ਤੇ ਇੱਕ ਆਹ ਸਰਾਂ ਤੁਹਾਨੂੰ ਦਿਖਾਉਣੀ ਸੀ, ਦੇਖੋ। ਬਾਕੀ ਤੁਹਾਨੂੰ ਅੰਦਰ ਚੱਲ ਕੇ ਦਿਖਾਉਂਦੇ ਆ ਜੀ। ਹਾਂ, ਇਹ ਸਰਾਂ ਦਿਖਾਉਂਦੇ ਆ ਤੁਹਾਨੂੰ ਅੰਦਰ ਚੱਲ ਕੇ ਥੋੜ੍ਹਾ ਜਿਹਾ ਨੇੜੇ। ਇਹ ਹੈ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਐਨ ਆਰ I ਯਾਤਰੀ ਨਿਵਾਸ। ਬਾਬਾ ਨਿਧਾਨ ਸਿੰਘ ਦੀ ਫੋਟੋ ਪਹਿਲੇ ਉਹਨਾਂ ਦੇ, ਉਸ ਤੋਂ ਅੱਗੇ ਬਾਬਾ ਹਰਨਾਮ ਸਿੰਘ ਜੀ, ਬਾਬਾ ਆਤਮਾ ਸਿੰਘ ਜੀ, ਸੰਤ ਬਾਬਾ ਸ਼ੀਸ਼ਾ ਸਿੰਘ ਜੀ, ਜਿਹੜੇ ਹੁਣ ਮੌਜੂਦਾ ਨੇ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ, ਇਹ ਮੌਜੂਦਾ ਨੇ ਜੀ ਹੁਣ। ਇਹ ਬਾਬਾ ਜੀ ਪਹਿਲਾਂ ਨੇ। ਚੱਲੇ ਆ ਜੀ ਲੋਕਲ ਗੁਰਦੁਆਰੇ ਦੇਖਣ ਨੰਦੇੜ ਸਾਹਿਬ ਵਿੱਚ, ਤੇ ਗੱਡੀ ਆਪਾਂ ਕਰ ਲਈ ਆ ਏਸੀ ਗੱਡੀ ਜੀ। ਆ ਸਾਰੇ ਬੈਠ ਗਏ ਨੇ, ਇਹ ਸਾਡੇ ਡਰਾਈਵਰ ਸਾਹਿਬ।
ਲੋਕਲ ਗੁਰਦੁਆਰੇ,
ਲੋਕਲ ਗੁਰਦੁਆਰੇ ਦੇਖਣੇ ਅਸੀਂ ਜੀ।
ਕਿੱਥੇ ਜੂਸ ਵਾਲੇ ਆ ਰਹੇ ਹੁਣ ਪਤਾ ਨਹੀਂ ਵੀਨਾ ਕਿੱਧਰ ਹੈਗਾ।
ਹਾਂਜੀ, ਤਾਂ ਪਹਿਲਾਂ ਚੱਲੇ ਆਪਾਂ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ। ਤੇ ਆ ਇੱਥੋਂ ਦਾ ਲੋਕਲ ਬਾਜ਼ਾਰ ਨੰਦੇੜ ਸਾਹਿਬ ਹੈ।
ਤੁਸੀਂ ਐ ਤੇ ਵੇਖੋ ਸਰੀ ਸ਼ਹਿਰ ਕਿੱਡਾ ਵੱਡਾ ਚੌੜਾ ਹੈ।
ਹਾਂਜੀ, ਤਾਂ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ। ਆ ਅੰਦਰ ਟਰੱਕ ਖੜੇ ਨੇ, ਸ਼ਾਇਦ ਪਾਰਕਿੰਗ ਲਾ ਰੱਖੀ, ਪਤਾ ਨਹੀਂ। ਇਹ ਗੁਰਦੁਆਰਾ ਸਾਹਿਬ ਆ, ਉੱਪਰ ਇੱਧਰ ਵੀ ਜਹਾਜ਼ ਬਣਿਆ ਜੀ। ਤਾਂ ਹੁਣ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ। ਪਹਿਲਾਂ ਇੱਥੇ ਆਪਾਂ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕ ਲਿਆ ਜੀ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਦਰਸ਼ਨ ਦਿੱਤੇ ਸਨ ਆਪਣੇ ਕਿਸੇ ਸੇਵਕ ਨੂੰ।
Hold me close till I get up. Time is barely on our side.
ਤਾਂ ਦਿਖਾਉਂਦੇ ਆ ਚੱਲ।
I don't wanna waste what's left. The storms we chase are leading us, and love is all we'll ever trust. Yeah, no, I don't wanna waste what's left. And on and on we'll go, through the wastelands, through the highways, till my shadow turns to sun rays. And on and on we'll go, through the wastelands, through the highways, and on.
Ratangarh Sahib ਆਪਾਂ Gurdwara Ratangarh Sahib. ਹਾਂਜੀ, ਤਾਂ ਇਹ ਨਵਾਂ ਬਣ ਰਿਹਾ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ ਜੀ। ਤੇ ਪਹਿਲਾਂ ਇੱਧਰ ਅਸੀਂ ਪਹਿਲਾਂ ਜੋ ਛੋਟਾ ਗੁਰਦੁਆਰਾ ਸਾਹਿਬ, ਪਰ ਹੁਣ ਇਹ ਨਵੀਂ ਬਿਲਡਿੰਗ ਬਣ ਰਹੀ ਹੈ ਜੀ। ਇੱਥੇ ਹੀ ਹੁਣ ਜੋ ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਦੀ ਜ਼ਮੀਨ ਵੀ ਇੱਥੇ ਹੀ ਹੈ, ਜਿਵੇਂ ਮੈਂ ਸੁਣਿਆ ਜੀ। ਬਾਕੀ ਇੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਦੱਸਿਆ। ਗੁਰੂ ਗੁਰਦੁਆਰਾ ਰਤਨਗੜ੍ਹ ਸਾਹਿਬ, ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਰਤਨ ਸਿੰਘ ਜੀ ਨੂੰ ਦਰਸ਼ਨ ਘੋੜੇ ਅਤੇ ਬਾਜ਼ ਸਮੇਤ ਦਿੱਤੇ ਅਤੇ ਉਹਨਾਂ ਨੇ ਬਾਬਾ ਜੀ ਨੂੰ ਕਿਹਾ ਕਿ ਸੱਚਖੰਡ ਗੁਰਦੁਆਰਾ ਸਾਹਿਬ ਜਾ ਕੇ ਸੰਗਤਾਂ ਨੂੰ ਕਹੋ ਕਿ ਬਾਬਾ ਜੀ ਇੱਥੇ ਹੀ ਹਨ, ਉਹਨਾਂ ਦੇ ਅੰਗ ਸੰਗ ਹੀ ਹਨ, ਕਿਤੇ ਨਹੀਂ ਗਏ ਉਹ। ਤਾਂ ਇਹ ਇੱਥੇ ਇਹਨਾਂ ਦਾ ਇਹ ਇਤਿਹਾਸਕ ਗੁਰਦੁਆਰਾ ਜੀ, ਇਹ ਨਵਾਂ ਬਣ ਰਿਹਾ ਤੇ ਇਹ ਪਹਿਲਾਂ ਵਾਲਾ ਜੀ। ਤੇ ਗੁਰਦੁਆਰਾ ਗੁਰਦੁਆਰਾ ਰਤਨਗੜ੍ਹ ਸਾਹਿਬ, ਜਿੱਥੇ ਬਾਬਾ ਜੀ ਨੇ ਪਸ਼ੂ ਰੱਖੇ ਹੋਏ ਨੇ। ਦੇਖੋ ਆ ਬਾਹਰ ਮੱਝਾਂ ਦੀ ਫੋਟੋ ਬਣੀ, ਇੱਧਰ ਵੀ ਇਹ ਸਾਰਾ ਤੂੜੀ ਇੱਧਰ ਪਸ਼ੂਆਂ ਲਈ ਚਾਰਾ, ਤੂੜੀ, ਤੇ ਇੱਧਰ ਸਾਰੇ ਪਸ਼ੂ ਰੱਖੇ ਹੋਏ ਜੀ। ਤੇ ਅੰਦਰ ਲੱਸੀ ਦਾ ਲੰਗਰ ਤੇ ਖੀਰ ਦਾ ਲੰਗਰ ਰੋਜ਼ ਚੱਲਦਾ ਜੀ, ਚੱਲਦਾ ਹੀ ਰਹਿੰਦਾ ਸੁਬਾਹ ਸ਼ਾਮ ਚੌਵੀ ਘੰਟੇ। ਤੇ ਦੇਖੋ ਜੀ, ਆ ਆ ਛੋਟੇ ਬੱਚੇ ਪਸ਼ੂਆਂ ਦੇ, ਮੱਝਾਂ ਦੇ। ਤੇ ਇੱਧਰ ਦੇਖੋ ਜੀ, ਮੱਝਾਂ ਵੇਖੋ ਜੀ, ਸਫਾਈ ਵੇਖੋ ਜੀ। ਆਹ ਸਾਰੀਆਂ ਦੋ ਲਾਈਨਾਂ ਜੀ ਦੁੱਧ ਵਾਲੀਆਂ ਨੇ ਜੀ। ਆਹ ਸਾਰੀਆਂ ਮੱਝਾਂ ਜਾਂ ਦੁੱਧ ਦਿੰਦੀਆਂ ਨੇ ਜੀ। ਤੇ ਦੇਖੋ ਜੀ, ਬਿਲਕੁਲ ਨਵਾਇਆ ਗਿਆ, ਤੇਲ ਲਾਇਆ ਗਿਆ, ਸਫਾਈ। ਆਹ ਦੇਖੋ ਜੀ, ਇੱਧਰ ਥੋੜ੍ਹੀ ਜਿਹੀ ਉੱਧਰੋਂ ਚਾਨਣ ਪੈ ਰਿਹਾ ਸੂਰਜ ਕਰਕੇ, ਹੋ ਸਕਦਾ ਵੀਡੀਓ ਥੋੜ੍ਹੀ ਸਾਫ਼ ਨਾ ਆਏ। ਤੇ ਉੱਧਰ ਪਿਆਜ਼ ਪਏ ਨੇ ਪਿੱਛੇ ਉਹ ਵਾਲੇ, ਆਹ ਪਿੱਛੇ ਪਿਆਜ਼। ਤੇ ਇੱਧਰ ਵੀ ਤੁਹਾਨੂੰ ਦਿਖਾਉਂਦਾ ਥੋੜ੍ਹਾ ਜਿਹਾ ਮੈਂ। ਆਹ ਕੁਝ ਛੋਟੇ ਬੱਚੇ ਇੱਧਰ ਬੈਠੇ ਨੇ, ਇਹਨਾਂ ਲਈ ਪੱਖਿਆਂ ਦਾ, ਹਵਾ ਦਾ, ਖਾਣ ਪੀਣ ਦਾ ਪੂਰਾ ਪ੍ਰਬੰਧ ਜੀ। ਗੁਰਦੁਆਰਾ ਨਾਨਕਸਰ ਸਾਹਿਬ। ਲਓ ਜੀ, ਹੁਣ ਆਪਾਂ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਆ ਚੁੱਕੇ ਹਾਂ ਰਤਨਗੜ੍ਹ ਤੋਂ ਬਾਅਦ। ਤੇ ਇੱਥੇ ਇੱਕ ਪੀਂਘ ਵਾਲਾ ਜਿਹੜਾ ਜਗ੍ਹਾ ਹੈ, ਉੱਧਰ ਹੈ ਗੁਰਦੁਆਰਾ ਜਿਸ ਦਾ ਨਿਸ਼ਾਨ ਸਾਹਿਬ ਹੈ। ਇੱਕ ਥੱਲੇ ਲਿਖਤ ਵਾਲਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਬਾਅਦ ਵਿੱਚ। ਦਿਖਾਉਂਦੇ ਦੇਖੋ ਜੀ, ਗੁਰਦੁਆਰਾ ਸਾਹਿਬ ਇੱਧਰ ਹੈ, ਉੱਧਰ ਲੰਗਰ ਹਾਲ ਹੈ ਜੀ ਸਾਰਾ, ਇੱਧਰ ਕਮਰੇ ਰਹਿਣ ਲਈ। ਇਹ ਗੁਰਦੁਆਰਾ ਸਾਹਿਬ ਹੈ ਜੀ।
ਜਲ ਇਹ ਕੀਤੀ ਲੱਖ ਰੁਪਏ ਵਾਲੀ ਗੱਲ,
ਆਪਣੇ ਪਾਪ ਦੂਰ ਕਰੂਗਾ ਹੁਣ।
ਇਹ ਲੱਖ ਰੁਪਏ ਵਾਲੀ ਗੱਲ ਕੀਤੀ ਹੈ ਕਾਕਾ ਤੂੰ।
ਹਾਂਜੀ, ਤਾਂ ਸਰੋਵਰ ਇੱਥੋਂ ਦਾ ਜੀ ਨਾਨਕਸਰ ਗੁਰਦੁਆਰਾ, ਇਹ ਗੁਰੂ ਜੀ ਦਾ ਤਪ ਸਥਾਨ ਹੈ।
ਇਹ ਬੇਰੀ ਜਿੱਥੇ ਸ਼ਾਇਦ ਤਪ ਕਰਿਆ ਗੁਰੂ ਜੀ ਨੇ। ਬਾਕੀ ਤੁਹਾਨੂੰ ਇਤਿਹਾਸ ਦੱਸਦੇ ਹਾਂ ਸਾਰਾ ਪੜ੍ਹ ਕੇ ਜੀ। ਵਾਹਿਗੁਰੂ। ਇਸ ਤਪ ਸਥਾਨ ਤੇ ਗੁਰੂ ਨਾਨਕ ਦੇਵ ਜੀ ਨੇ ਆ ਲਿਖਿਆ ਜੀ, ਕੋਹੜੀ ਦਾ ਕੋਹੜ ਦੂਰ ਕਰ ਲਿਆ ਤੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਦੇ ਹੋਏ। ਸਰੋਵਰ ਤੁਹਾਨੂੰ ਦਿਖਾਤਾ ਜੀ। ਇਹ ਸਾਰਾ ਬਿਊਰਾ ਦਿੱਤਾ ਹੋਇਆ ਜੀ। ਹਾਂਜੀ, ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰੂ ਨਾਨਕਪੁਰੀ ਸਾਹਿਬ ਗੁਰਦੁਆਰਾ ਤੇ ਇੱਥੋਂ ਦਾ ਇਤਿਹਾਸ ਦੱਸਦੇ ਹਾਂ ਤੁਹਾਨੂੰ। ਜੀ ਆਪਾਂ ਪਹੁੰਚੇ ਹਾਂ ਗੁਰਦੁਆਰਾ ਚੰਦਨ ਸਾਹਿਬ। ਗੁਰਦੁਆਰਾ ਚੰਦਨ ਸਾਹਿਬ, ਇਹ ਇੱਥੋਂ ਦੀ ਪੀਂਘ ਹੈ ਜੀ, ਜੋ ਤੇ ਸੰਗਤਾਂ ਲਈ ਪੀਂਘ ਲੱਗੀ ਹੋਈ ਹੈ। ਤੇ ਚੰਦਨ ਦੇ ਬੂਟੇ ਨੂੰ ਤੋੜਨਾ ਮਨ੍ਹਾ ਹੈ। ਚੰਦਨ, ਇਹ ਚੰਦਨ ਦਾ ਦਰਖਤ ਹੈ ਜੀ, ਬੂਟਾ ਕਹਿ ਲਓ ਇਹ ਵਾਲਾ ਜੀ। ਵਾਹਿਗੁਰੂ ਵਾਹਿਗੁਰੂ ਜੀ। ਇੱਧਰ ਚੰਦਨ ਦਾ ਦਰਖਤ ਹੈ ਤੇ ਇਹ ਗੁਰਦੁਆਰਾ ਸਾਹਿਬ ਚੰਦਨ ਸਾਹਿਬ। ਇਤਿਹਾਸ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨਾਥ ਤੁਹਾਨੂੰ ਅਕਾਲ ਪੁਰਖ ਦਾ ਨਾਮ ਜਾਇਆ ਦੁੱਖ ਦੂਰ ਕਰੋ। ਵਾਹਿਗੁਰੂ ਜੀ, ਵਾਹਿਗੁਰੂ ਜੀ।
चंदन साहब।
ਚੰਦਨ ਸਾਹਿਬ।
हाँ जी, हम पहली बार आए हैं। ऊपर मेन गुरुद्वारा वो वहाँ पर।
ਹਾਂਜੀ, ਆ ਗੁਰਦੁਆਰਾ ਸਾਹਿਬ ਵਿੱਚ ਤਪ ਸਥਾਨ ਬਾਬਾ ਜੀ ਦਾ, ਤੇ ਇੱਥੇ ਆਪਾਂ ਜੋ ਵੀ ਤੁਹਾਡੀ ਮਨੋਕਾਮਨਾ ਉਹ ਤੁਸੀਂ ਇੱਥੇ ਲਿਖ ਸਕਦੇ ਹੋ ਤੇ ਬਾਬਾ ਜੀ ਤੁਹਾਡੀ ਮਨੋਕਾਮਨਾ ਪੂਰੀ ਕਰਨਗੇ ਗੁਰੂ ਨਾਨਕ ਦੇਵ ਜੀ। ਆਹ ਦੀਵਾਰ ਤੇ ਹਰ ਕਿਸੇ ਨੇ ਆਪੋ ਆਪਣੀ ਇੱਛਾ ਅਨੁਸਾਰ ਜੋ ਉਹਨਾਂ ਨੂੰ ਤੁਸੀਂ ਜੋ ਲਿਖਣਾ ਚਾਹੁੰਦੇ ਹੋ, ਜੋ ਤੁਸੀਂ ਚਾਹੁੰਦੇ ਹੋ, ਉਹ ਤੁਹਾਡਾ ਪੂਰਾ ਹੋਏਗਾ। ਗੁਰਦੁਆਰਾ ਸ਼ਿਕਾਰ ਘਾਟ ਪਹੁੰਚ ਚੁੱਕੇ ਹਾਂ ਜੀ ਤੇ ਇਸ ਦੇ ਇਤਿਹਾਸ ਬਾਰੇ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ। ਤੇ ਇਸ ਫੋਟੋ ਵਿੱਚ ਹੀ ਸਾਰਾ ਇਤਿਹਾਸ ਹੈ, ਬਾਕੀ ਤੁਹਾਨੂੰ ਹੁਣ ਦਿਖਾਉਂਦੇ ਹਾਂ ਜੀ। ਇੱਥੇ ਜੋੜੇ ਉਤਾਰਨੇ ਪੈਣਗੇ ਬਾਹਰ। ਵਾਹਿਗੁਰੂ। ਲਓ ਜੀ, ਗੁਰਦੁਆਰਾ ਸਾਹਿਬ ਇਹ ਬਿਲਡਿੰਗ, ਇਹ ਸ਼ਿਕਾਰ ਘਾਟ। ਤੁਸੀਂ ਸਕਰੀਨਸ਼ਾਟ ਲੈ ਕੇ ਇਸ ਦਾ ਇਤਿਹਾਸ ਪੜ੍ਹ ਸਕਦੇ ਹੋ, ਬਾਕੀ ਤੁਹਾਨੂੰ ਮੈਂ ਦੱਸਦਾ ਬਾਅਦ ਵਿੱਚ। ਹਾਂਜੀ, ਤਾਂ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੋ ਲਿਖਿਆ ਹੈ ਅੰਦਰ ਦੱਸਣ ਲੱਗਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਸੇਵਕ ਸਨ ਮੂਲਾ ਖੱਤਰੀ, ਸਿਆਲਕੋਟ ਦੇ ਵਸਨੀਕ ਸਨ, ਉਹ ਗੁਰੂ ਜੀ ਦੇ ਸੇਵਾ ਕਰਦੇ ਸਨ। ਪਰ ਇੱਕ ਦਿਨ ਗੁਰੂ ਜੀ ਤੋਂ ਆਗਿਆ ਲੈ ਕੇ ਉਹ ਆਪਣੇ ਪਿੰਡ ਚਲੇ ਗਏ। ਉੱਥੇ ਕੁਝ ਦਿਨ ਤਾਂ ਉਹਨਾਂ ਨਾਮ ਜਪਦੇ ਰਹੇ, ਸੇਵਾ ਕਰਦੇ ਰਹੇ, ਪਰ ਬਾਅਦ ਵਿੱਚ ਉਹ ਮਤਲਬ ਮੋਹ ਮਾਇਆ ਦੇ ਵਿੱਚ ਪੈ ਗਏ। ਤੇ ਗੁਰੂ ਨਾਨਕ ਦੇਵ ਜੀ ਨੇ ਸੋਚਿਆ ਕਿ ਹਜੇ ਆਏ ਨਹੀਂ ਮੂਲਾ ਖੱਤਰੀ, ਤਾਂ ਮਰਦਾਨਾ ਜੀ ਨੂੰ ਤੇ ਨਾਲ ਲੈ ਕੇ ਗਏ ਤੇ ਕਹਿੰਦੇ ਚਲੋ ਆਪਾਂ ਉਹਨਾਂ ਨੂੰ ਲੈ ਕੇ ਆਉਂਦੇ ਹਾਂ ਪਿੰਡ ਤੋਂ। ਪਰ ਜਦੋਂ ਪਿੰਡ ਜਾ ਕੇ ਇਹਨਾਂ ਆਵਾਜ਼ ਮਾਰੀ ਤਾਂ ਉਹਨਾਂ ਦੇ ਘਰ ਦੇ ਕਹਿੰਦੇ ਮੂਲਾ ਖੱਤਰੀ ਜੀ ਦੇ ਵੀ ਉਹ ਘਰ ਹੈ ਨਹੀਂ। ਫਿਰ ਆਵਾਜ਼ ਮਾਰੀ, ਉਹ ਕਹਿੰਦੇ ਵੀ ਉਹ ਘਰ ਹੈ ਨਹੀਂ। ਤਾਂ ਗੁਰੂ ਨਾਨਕ ਦੇਵ ਜੀ ਨੇ ਫਿਰ ਵਚਨ ਦਿੱਤਾ ਵੀ ਜੇ ਉਹ ਨਹੀਂ ਹੈਗੇ ਤਾਂ ਉਹ ਹੈ ਹੀ ਨਹੀਂ। ਤਾਂ ਕੀ ਹੋਇਆ ਵੀ ਜਿੱਥੇ ਉਹਨਾਂ ਨੂੰ ਲੁਕੋ ਕੇ ਰੱਖਿਆ ਸੀ ਉੱਥੇ ਹੀ ਉਹਨਾਂ ਨੂੰ ਸੱਪ ਲੜ ਗਿਆ। ਸੱਪ ਲੜਨ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ, ਉਹ ਚੁਰਾਸੀ ਦੇ ਚੱਕਰਾਂ 'ਚ ਪੈ ਗਏ। ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਤਲਬ ਕਿ ਜਦੋਂ ਇੱਥੇ ਸ਼ਿਕਾਰ ਖੇਡਿਆ ਤਾਂ ਮਤਲਬ ਮੂਲਾ ਖੱਤਰੀ ਜੀ ਨੂੰ ਬਾਬਾ ਨਾਨਕ ਜੀ ਦੇ ਬਚਨ ਅਨੁਸਾਰ ਉਹ ਖਰਗੋਸ਼ ਬਣ ਗਏ। ਤਾਂ ਬਾਬਾ ਨਾਨਕ ਜੀ ਨੇ ਕਿਹਾ ਸੀ ਵੀ ਇਹਨਾਂ ਦਾ ਉਧਾਰ ਹੁਣ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਹੀ ਕਰਨਗੇ। ਤਾਂ ਜਦੋਂ ਉਹਨਾਂ ਨੇ ਸ਼ਿਕਾਰ ਖੇਡ ਰਹੇ ਸਨ ਤਾਂ ਉਹਨਾਂ ਸ਼ਿਕਾਰ ਕੀਤਾ, ਖਰਗੋਸ਼ ਨੂੰ ਤੀਰ ਵੱਜਿਆ ਤਾਂ ਉਹਨਾਂ ਨੂੰ ਉਸਨੇ ਮੂਲਾ ਖੱਤਰੀ ਦੇ ਰੂਪ ਵਿੱਚ ਖਰਗੋਸ਼ ਨੂੰ ਦੁਬਾਰਾ ਲੈ ਆਂਦਾ। ਤਾਂ ਇਸ ਤਰ੍ਹਾਂ ਉਹਨਾਂ ਨੂੰ ਲੋਕਾਂ ਨੂੰ ਦਿਖਾਤਾ ਤੇ ਉਸ ਨੂੰ ਮਤਲਬ ਕਿ ਬਾਬਾ ਨਾਨਕ ਜੀ ਦੇ ਬਚਨ ਤੋਂ ਮੁਕਤ ਕਰ ਦਿੱਤਾ। ਇਸ ਦਾ ਇਤਿਹਾਸ ਸੀ, ਇਸ ਦਾ ਨਾਮ ਸ਼ਿਕਾਰ ਘਾਟ ਪੈ ਗਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਆ ਕੇ ਸ਼ਿਕਾਰ ਕਰਿਆ ਸੀ। ਤਾਂ ਹੁਣ ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ।
ਇੱਥੇ ਕੁਝ ਦੁਕਾਨਾਂ ਬਣੀਆਂ ਹੋਈਆਂ, ਜੂਸ ਹੈ, ਪਕੌੜੇ ਆ, ਪਰ ਮੈਂ ਸੁਣਿਆ ਕਹਿੰਦੇ ਇੱਥੋਂ ਦੇ ਪਕੌੜੇ ਬਹੁਤ ਮਸ਼ਹੂਰ ਨੇ, ਖਾ ਕੇ ਕਹਿੰਦੇ ਜਾਣੇ। ਹੁਣ ਸਾਡੇ ਨਾਲ ਦੇ ਅੰਦਰ ਬੈਠ ਚੁੱਕੇ ਨੇ, ਚਲੋ ਆਪਾਂ ਵੀ ਕਰਦੇ ਹਾਂ ਚੈੱਕ ਆਪਣੇ ਸਾਥੀ। ਆਹ ਕੁਝ ਤਾਂ ਪਾਪੜ ਖਾ ਰਹੇ ਨੇ। ਆਹ ਇੱਧਰੋਂ ਆਪਾਂ ਆਏ ਹਾਂ ਜੀ, ਤੇ ਇੱਧਰਲੀ ਸਾਈਡ ਨਦੀ ਤੋਂ ਪਰੇ ਨੰਦੇੜ ਸਾਹਿਬ ਹੈ। ਇਹ ਲਗਭਗ ਮੇਰੇ ਖਿਆਲ ਉੱਥੋਂ ਬਾਰਾਂ ਚੌਦਾਂ ਕਿਲੋਮੀਟਰ ਦੂਰ ਹੈ ਜੀ ਗੁਰਦੁਆਰਾ ਸ਼ਿਕਾਰਗੜ੍ਹ। ਪਕੌੜੇ ਜੀ, ਸ਼ਿਕਾਰ ਘਾਟ ਗੁਰਦੁਆਰਾ ਸਾਹਿਬ। ਹਾਂਜੀ, ਤਾਂ ਗੁਰਦੁਆਰਾ ਸ਼ਿਕਾਰਗੜ੍ਹ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਮਾਤਾ ਸਾਹਿਬ ਕੌਰ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਲੈ ਕੇ ਚੱਲਦੇ ਉੱਥੇ। ਤੇ ਇਹ ਥੋੜਾ ਉਚਾਈ ਤੇ ਸੀ, ਆਪਾਂ ਜਾਣਾ ਇੱਧਰ, ਉਹ ਸਾਹਮਣੇ ਸ਼ਾਇਦ ਦਿਖ ਰਿਹਾ ਤੁਹਾਨੂੰ ਗੁਰਦੁਆਰਾ ਸਾਹਿਬ। ਮਾਤਾ ਸਾਹਿਬ ਕੌਰ ਜੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਔਰ ਉੱਪਰ ਬੱਦਲ ਵੀ ਬਣ ਚੁੱਕੇ ਨੇ। ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾਂ ਜੀ ਦਾ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ। ਵਾਹਿਗੁਰੂ ਜੀ। ਹੀਰਾ ਘਾਟ ਗੁਰਦੁਆਰਾ ਸਾਹਿਬ, ਇਹ ਤੁਹਾਨੂੰ ਅਸੀਂ ਰਸਤੇ 'ਚ ਦਿਖਾਤਾ ਤੇ ਅਸੀਂ ਗਏ ਨਹੀਂ ਇੱਧਰ। ਹਾਂਜੀ, ਤਾਂ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਮਾਲ ਟੇਕੜੀ ਸਾਹਿਬ, ਤੇ ਇੱਥੋਂ ਬਾਰੇ ਵੀ ਦੱਸਦੇ ਹਾਂ ਤੁਹਾਨੂੰ। ਆਹ ਨਾਲ ਹੀ ਹੈ ਜੀ, ਆਹ ਦੇਖੋ, ਇਹ ਸ਼ਾਇਦ ਦੁਕਾਨ ਹੈ ਕੋਈ, ਪਾਣੀ, ਨਿੰਬੂ ਪਾਣੀ ਦੀ ਦੁਕਾਨ ਜੋੜੇ
ਸੇਵਾ ਕਰੋ, ਮੈਂ ਝਾੜੂ ਮਾਰਤਾ, ਸੇਵਾ ਕਰਤਾ ਭਈ।
ਲਓ ਜੀ, ਇਹ ਲਿਖਿਆ ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦਾ ਪੁਰਾਤਨ ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇੱਥੋਂ ਦਸਵੇਂ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸੰਗਲਾ ਦੀਪ ਦੀ ਯਾਤਰਾ ਸਮੇਂ ਬਿੰਦਰ ਬਿਦਰ ਬਿਦਰ ਹੁਣ ਨਾਨਕ ਝੀਰਾ ਜਿਹਨੂੰ ਆਪਾਂ ਕਹਿੰਦੇ ਹਾਂ, ਵੱਲ ਨੂੰ ਜਾਂਦੇ ਹੋਏ ਠਹਿਰੇ ਸਨ।
ਔਰ ਰੱਖੀ ਗੁਪਤ ਮਾਇਆ ਕਢਵਾ ਕੇ ਗੁਰਦੁਆਰਾ ਸੰਗਤ ਸਾਹਿਬ ਦੇ ਸਥਾਨ ਤੇ ਫੌਜਾਂ ਵਿੱਚ ਤਕਸੀਮ ਕੀਤੀ ਸੀ। ਦੱਸਿਆ ਜਾਂਦਾ ਕਿ ਗੁਰੂ ਜੀ ਨੇ ਇੱਥੇ ਭਵਿੱਖ ਪ੍ਰਤੀ ਬਚਨ ਵੀ ਉਚਾਰਿਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਪਿਆ ਹੈ, ਜਦੋਂ ਖਾਲਸੇ ਦੀ ਗਿਣਤੀ ਪਚਾਨਵੇਂ ਕਰੋੜ ਹੋ ਜਾਏਗੀ ਤਾਂ ਇੱਥੋਂ ਦੀ ਮਾਇਆ ਖਾਲਸੇ ਨਾਲ ਵਿੱਚ ਅਟੁੱਟ ਲੰਗਰ ਵਰਤਾਇਆ ਜਾਵੇਗਾ ਮਾਇਆ ਨਾਲ। ਪਚਾਨਵੇਂ ਕਰੋੜ, ਹਾਂਜੀ, ਛਿਆਨਵੇਂ, ਛਿਆਨਵੇਂ ਕਰੋੜ, ਛਿਆਨਵੇਂ ਕਰੋੜ, ਸੌਰੀ, ਪਚਾਨਵੇਂ ਬੋਲ ਗਏ, ਛਿਆਨਵੇਂ ਕਰੋੜ ਰੁਪਏ। ਤਾਂ ਉਦੋਂ ਕਹਿੰਦੇ ਅਸੀਂ ਲੰਗਰ ਵਰਤਾਇਆ ਜਾਏਗਾ ਤੇ ਉਹ ਮਾਇਆ ਜੋ ਖਜ਼ਾਨਾ ਦੱਬਿਆ ਪਿਆ। ਤੇ ਆ ਜਾਓ। ਇਹ ਜੀ ਗੁਰੂ ਜੀ ਖਜ਼ਾਨਾ ਵੰਡਦੇ ਹੋਏ ਮੋਹਰਾਂ। ਇੱਧਰ ਉਸ ਸਮੇਂ ਜੋ ਖਜ਼ਾਨੇ ਦੀਆਂ ਖਜ਼ਾਨਾ ਲਿਆਉਂਦੇ ਸੀ ਉਹ ਵਾਲੀ। ਹਾਂਜੀ, ਤਾਂ ਮਾਲ ਟੇਕੜੀ ਗੁਰਦੁਆਰਾ ਸਾਹਿਬ ਤੋਂ ਆਪਣੀ ਜੋ ਨਿਵਾਸ ਸਥਾਨ ਹੈ ਤੁਹਾਨੂੰ ਦਿਖ ਰਿਹਾ ਉੱਚਾ, ਬਿਨਾਂ ਸੀਮਿੰਟ ਵਾਲਾ ਜਿਹੜਾ ਬਿਨਾਂ ਰੰਗ ਤੋਂ ਇੱਥੋਂ ਦਿਖਾਈ ਦੇ ਰਿਹਾ। ਆਪਾਂ ਚੱਲਣਾ ਉੱਥੇ ਹੁਣ। ਹਾਂਜੀ, ਅੱਜ ਦੀ ਯਾਤਰਾ ਵਿੱਚ ਗੁਰਦੁਆਰਾ ਸਾਹਿਬ ਦੇ ਅਸੀਂ ਨੰਦੇੜ ਸਾਹਿਬ ਵਿੱਚ ਲੋਕਲ ਦਰਸ਼ਨ ਕਰਕੇ ਕਮਰੇ ਵਿੱਚ ਵਾਪਸ ਆ ਚੁੱਕੇ ਹਾਂ। ਤੇ ਅੱਜ ਦਾ ਇਹ ਜੋ ਹੈ ਵੀਡੀਓ ਵਲੋਗ ਅਸੀਂ ਇੱਥੇ ਹੀ ਬੰਦ ਕਰਦੇ ਹਾਂ। ਹੁਣ ਮਿਲਾਂਗੇ ਤੁਹਾਨੂੰ ਅਗਲੇ ਨਵੇਂ ਵਲੋਗ ਵਿੱਚ ਤੇ ਆਪਾਂ ਜੋ ਵੀ ਜਿੱਥੇ ਵੀ ਗਏ ਤੁਹਾਨੂੰ ਦਰਸ਼ਨ ਕਰਾਵਾਂਗੇ। ਤਾਂ ਓਕੇ।